ਕੀ ਹਾਲ ਚਾਲ ਆ ਦੋਸਤੋ? ਅੱਜ ਆਏ ਆ ਨਾਨਕੇ ਪਿੰਡ ਤੇ ਨਾਨੀ ਨਾਲ ਤੁਹਾਨੂੰ ਮਿਲਾਉਂਦੇ ਆ। ਤੇ ਨਾਨੀ ਦੀ ਇੱਕ ਖਾਸ ਗੱਲ ਆ, ਉਮਰ ਇਹਦੀ ਬਹੁਤ ਹੋ ਗਈ ਹੈ ਤੇ ਪਰ ਸਿਰ ਦੇ ਨਾ ਵਾਲ ਸਾਰੇ ਦੇ ਸਾਰੇ ਕਾਲੇ ਆ, ਤੇ ਇੰਨੀ ਉਮਰ ਆ। ਤੇ ਤੁਹਾਨੂੰ ਮਿਲਾਉਂਦੇ ਆ। ਨਾਨੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਆ, ਵਧੀਆ।
ਤੇ ਨਾਨੀ ਕਿੰਨੀ ਉਮਰ ਹੋ ਗਈ ਤੁਹਾਡੀ?
ਅੱਸੀ ਸਾਲ।
ਅੱਸੀ ਸਾਲ।
ਹੂੰ।
ਤੇ ਸਿਰ ਦੇ ਜਿਹੜੇ ਵਾਲ ਆ ਤੁਹਾਡੇ ਤੇ ਸਾਰੇ ਕਾਲੇ ਆ?
ਹਾਂ ਹਾਂ ਹਾਂ।
ਤੇ ਇਹ ਤੇ ਲਾਇਆ ਕੁਛ?
ਨਾ।
ਕੁਛ ਨਹੀਂ ਲਾਇਆ?
ਨਾ ਨਾ ਕੁਛ।
ਤੇ ਸਿਰ ਦੇ ਵਾਲ ਜਿਹੜੇ ਸਾਰੇ ਕਾਲੇ ਆ, ਤੇ ਇੰਨੀ ਉਮਰ ਦੇ ਵਿੱਚ ਤਾਂ ਸਾਰਿਆਂ ਦੇ ਚਿੱਟੇ ਹੋ ਜਾਂਦੇ, ਤੁਹਾਡੇ ਇੰਨੇ ਕਾਲੇ ਕਾਹਤੋਂ?
ਹਾਂ। ਕੀ ਪਤਾ ਹੁਣ ਕਾਹਤੋਂ ਕਾਲੇ ਇੰਨੇ।
ਅੱਛਾ, ਤੇ ਕੀ ਲਾਉਂਦੇ ਹੁੰਦੇ ਇਹਦੇ ਤੇ, ਤੇਲ ਜਾਂ ਸਾਬਣ ਜਾਂ ਸ਼ੈਂਪੂ ਕਿਹੜਾ ਵਰਤਦੇ ਆ?
ਅੱਗੇ ਪਹਿਲਾਂ ਸ਼ੁਰੂ ਤੋਂ ਮੈਂ ਨਹਾਉਂਦੀ ਰਹੀ ਹਾਂ ਆਪਣਾ ਕੱਪੜੇ ਧੋਣ ਵਾਲੀ ਸਾਬਣ ਨਾਲ।
ਅੱਛਾ, ਜਿਹੜੀ ਉਹ ਚੌਰਸੀ ਐਡੀ ਟਿੱਕੀ ਜਿਹੀ ਹੁੰਦੀ ਹੁੰਦੀ ਸੀ।
ਹੂੰ ਹੂੰ ਟਿੱਕੀ ਹੁੰਦੀ ਆ, ਉਹਦੇ ਨਾਲ ਹੀ ਨਹਾ ਲਈਦਾ ਸੀ ਤੇ ਸਰ੍ਹੋਂ ਦਾ ਤੇਲ ਲਾ ਲਈਦਾ ਸੀ।
ਠੀਕ ਹੈ। ਠੀਕ ਹੈ।
ਹਾਂ।
ਤੇ ਹੁਣ
ਤੇ ਆਹੋ ਹੁਣ ਜਵਾਕ ਜੇ ਲੈ ਆਉਂਦੇ ਆ ਸ਼ੈਂਪੂ ਜਾਂ ਤੇ ਉਹ ਲਾ ਲਈਦਾ, ਉਹਦੇ ਨਾਲ ਨਹਾ ਲਈਦਾ, ਸਰ੍ਹੋਂ ਦਾ ਤੇਲ ਲਾਉਣਾ ਸ਼ੁਰੂ ਤੋਂ ਹੀ।
ਠੀਕ ਹੈ। ਠੀਕ ਹੈ।
ਹੂੰ।
ਤੇ ਬਾਕੀ ਨਾਲ ਦਿਆਂ ਦੇ ਤੁਹਾਡੀ ਉਮਰ ਦੇ ਤਾਂ ਤਕਰੀਬਨ ਸਾਰਿਆਂ ਦੇ ਵਾਲ ਚਿੱਟੇ ਹੋ ਹੀ ਗਏ ਹੋਣੇ ਆ।
ਮੇਰੇ ਜਿਹੜੇ ਮੈਥੋਂ ਛੋਟੇ ਭੈਣ ਭਰਾ ਮੇਰੇ ਸਭ ਦੇ ਚਿੱਟੇ ਵਾਲ ਆ।
ਅੱਛਾ ਅੱਛਾ, ਠੀਕ ਹੈ।
ਹੂੰ। ਸਭ ਦੇ ਚਿੱਟੀਆਂ ਦਾੜੀਆਂ, ਭੈਣਾਂ ਦੇ ਵੀ ਸਿਰ ਚਿੱਟੇ ਤੇ ਬਸ ਮੇਰਾ ਨਹੀਂ ਚਿੱਟਾ।
ਅੱਛਾ, ਠੀਕ ਹੈ ਠੀਕ ਹੈ। ਤੇ ਨਹੀਂ ਇਹ ਜਿਵੇਂ ਮੰਨ ਲਓ ਤੁਸੀਂ ਬਾਹਰ ਅੰਦਰ ਜਾਂਦੇ ਆ, ਫਿਰ ਲੋਕ ਐ ਛੇੜਦੇ ਨਹੀਂ ਕਿ ਵੀ ਇਹ ਬੇ- ਬੇਬੇ ਦੇ ਕੁਛ ਸਿਰ ਤੇ ਕਲਫ ਲਾਈ ਹੋਣੀ ਹੈ ਜਾਂ ਕੁਛ ਲਾਇਆ ਹੋਣਾ ਹਨਾ, ਕਹਿੰਦੇ ਹੋਣਗੇ?
ਕੋਈ ਆਪ ਜਿੱਦ ਚਾਹਦੇ ਹੋਣੇ ਆ।
ਹਾਂ, ਵੀ ਇਹ ਬੇਬੇ ਇੰਨੀ ਉਮਰ ਦੀ ਹੈ ਤੇ ਸਿਰ ਇਹਦਾ ਕਾਲਾ ਹਨਾ।
ਹਾਂ ਹਾਂ ਹਾਂ, ਆਪਦੇ ਚਿੱਤ ਚ ਅਗਲੇ ਆਂਹਦੇ ਹੋਣੇ ਵੀ ਬੇਬੇ।
ਤੇ ਪਰ ਅਸਲ ਦੇ ਵਿੱਚ ਵੀ ਇਹ ਕੁਦਰਤ ਦੀ ਦੇਣ ਆ।
ਹਾਂ, ਅਗਲਿਆਂ ਦੇ ਹੋਣੇ ਕੁਛ ਲਾਇਆ ਹੈ।
ਹਾਂ, ਪਰ ਰੱਬ ਦੀ ਦੇਣ ਆ ਵੀ ਇਹ ਵਾਲ ਆ ਨਾ ਜਿਹੜੇ ਜਮਾਂ ਹਜੇ ਤੱਕ ਕਾਲੇ ਆ।
ਹੂੰ। ਹਾਂ ਹਾਂ।
ਤੇ ਜੇ ਕੋਈ ਚਿੱਟੇ ਵਾਲ ਹਜੇ ਵਿੱਚ ਦੀ ਵਿੱਚ ਦੀ ਦਿਖ ਰਹੇ ਆ ਵੀ ਇੱਕ ਅੱਧਾ ਆਇਆ ਵਿਆ।
ਹੂੰ। ਐਂ ਤਾਂ ਮਾੜੇ ਮੋਟੇ ਤਾਂ ਹੁਣ ਆਉਣਾ ਹੀ ਤੇ ਉਮਰ ਦੀ ਲਿਹਾਜ਼ ਨਾਲ ਆਉਣਗੇ, ਹੈ ਨਾ।
ਹਾਂ ਵੀ ਹੁਣ, ਹਾਂ ਹਜੇ ਹੁਣ ਦਿਖ ਰਹੇ ਆ। ਹਾਂ, ਤੇ ਕੰਮ ਕਰਨਾ ਨਹੀਂ ਫਿਰ ਕਿੰਨਾ ਕੁ ਕਰ ਲੈਂਦੇ ਆ, ਸਾਰਾ ਕਰਦੇ ਆ ਕਿ ਨਹੀਂ ਕਰਦੇ?
ਨਹੀਂ, ਕੰਮ ਸਾਰਾ ਹੀ ਕਰਦੇ ਆ, ਪੱਠੇ ਵੀ ਪਾਉਂਦੇ ਆ, ਧਾਰਾਂ ਵੀ ਕੱਢਦੇ ਆ, ਹਜੇ ਗੋਹਾ ਵੀ ਸੁੱਟਦੇ ਆ, ਰੋਟੀਆਂ ਵੀ ਪਕਾਉਂਦੇ ਆ, ਭਾਂਡਾ ਛੰਡਾ ਵੀ ਮਾਂਜਦੇ ਆ, ਡੱਕੋ ਡੱਕ ਕੰਮ ਕਰਦੇ ਆ।
ਠੀਕ ਹੈ। ਅੱਛਾ, ਠੀਕ ਹੈ। ਠੀਕ ਹੈ।
ਹੂੰ।
ਤੇ ਤੇ ਨਾਨਾ ਵੀ ਸਾਰਾ ਕੰਮ ਆਪ ਹੀ ਕਰਦਾ?
ਉਹ ਵੀ ਨੀਰਾ ਪੱਠਾ ਲਿਆਉਂਦਾ, ਕੁਤਰਦਾ, ਉਹ ਵੀ ਖੇਤ ਬਾਹਰ ਜਾਂਦਾ।
ਠੀਕ ਹੈ। ਮਿੱਤਰੋ, ਨਾਨਾ ਨਾਨੀ ਨਾ ਦੋਨੇ ਤੰਦਰੁਸਤ ਆ, ਸਾਰਾ ਕੰਮ ਆਪ ਕਰਦੇ ਆ ਪਸ਼ੂ ਡੰਗਰ ਦਾ, ਪੱਠੇ ਆਪ ਲਿਆਉਂਦੇ ਆ ਨਾਨਾ ਜੀ, ਆਪ ਹੀ ਕੁਤਰਦੇ ਆ ਤੇ ਨਾਨੀ ਪਾਉਂਦੇ ਆ, ਧਾਰਾਂ ਕੱਢਦੇ ਆ, ਰੋਟੀ ਟੁੱਕ ਦਾ ਕੰਮ ਵੀ ਆਪ ਹੀ ਕਰਦੇ ਆ।
ਹੂੰ ਹੂੰ ਹੂੰ।
ਤੇ ਕਹਿੰਦਾ ਕੋਈ ਕਿ ਆਪਦੀ ਮਰਜ਼ੀ ਨਾਲ ਹੀ?
ਨਾ ਨਾ, ਆਪਦੀ ਮਰਜ਼ੀ ਨਾਲ, ਕੋਈ ਨਹੀਂ ਕਹਿੰਦਾ।
ਅੱਛਾ, ਜਿਵੇਂ ਪਹਿਲਾਂ ਕਰਦੇ ਸੀਗੇ ਉਵੇਂ ਹੀ।
ਹਾਂ, ਆਪਦੇ ਸ਼ੌਕ ਨਾਲ ਹੀ ਕਰਦੇ ਆ, ਆਪਦੇ ਚਾਅ ਨਾਲ ਹੀ।
ਹਾਂ, ਜਿਵੇਂ ਪਹਿਲਾਂ ਕਰਦੇ ਹੁੰਦੇ ਸੀਗੇ ਉਵੇਂ ਹੀ ਹੁਣ।
ਹਾਂ, ਪਹਿਲਾਂ ਤੋਂ ਬਸ ਉਸੇ ਸੁਭਾਅ ਹੀ ਟਿਕਿਆ ਹੋਇਆ।
ਹਾਂ, ਠੀਕ ਹੈ।
ਹੂੰ।
ਤੇ ਸ਼ੈਂਪੂ ਤੇਲ ਮਤਲਬ ਪਹਿਲਾਂ ਸਾਬਣ ਕੱਪੜੇ ਧੋਣ ਵਾਲੇ ਲਾਉਂਦੇ ਰਹੇ ਹੈਂ?
ਪਹਿਲਾਂ ਕੱਪੜੇ ਧੋਣ ਵਾਲੀ ਸ਼ੁਰੂ ਤੋਂ।
ਠੀਕ ਹੈ, ਤੇਲ ਸਰ੍ਹੋਂ ਦਾ।
ਹਾਂ, ਤੇਲ ਸਰ੍ਹੋਂ ਦਾ। ਤੇਲ
ਤੇ ਅੱਜ ਕੱਲ੍ਹ ਫਿਰ ਦੂਜੇ ਜਿਹੜੇ ਆ ਗਏ, ਆਹ ਡਾਬਰਾਂ ਵਾਲਾ ਆ ਗਿਆ ਤੇਲ, ਦੂਜੇ ਆ ਗਏ ਬਦਾਮਾਂ ਵਾਲੇ ਆ ਗਏ।
ਆ ਹੁਣ ਮੈਂ ਕਦੇ ਨਹੀਂ ਲਾਇਆ ਉਹ।
ਕਦੇ ਨਹੀਂ ਲਾਇਆ?
ਨਾ।
ਠੀਕ ਆ।
ਹੂੰ।
ਬਾਕੀ ਹੁਣ ਜਿਹੜਾ ਸਰ੍ਹੋਂ ਦਾ ਤੇਲ ਵੀ ਆਉਂਦਾ, ਉਹ ਵੀ ਮਿਲਾਵਟ ਵਾਲਾ ਹੀ ਆਉਂਦਾ ਅੱਜ ਕੱਲ੍ਹ ਤਾਂ।
ਆਉਂਦਾ ਹਾਂ ਹਾਂ, ਪਹਿਲਾਂ ਤੇਲ ਘਰ ਦੇ ਹੁੰਦੇ ਸੀਗੇ, ਤੇਲ ਘਰ ਦੇ ਕਢਾਉਂਦੇ ਸੀ, ਆਪਦੀ ਘਰ ਦੀ ਸਰ੍ਹੋਂ ਹੁੰਦੀ ਸੀ।
ਪਹਿਲਾਂ ਆਪਦਾ ਘਰ ਦੀ ਘਾਣੀ ਘਲਾਉਂਦੇ ਆ ਨਾ। ਹੂੰ। ਠੀਕ ਹੈ। ਠੀਕ ਹੈ।
ਹੁਣ ਤਾਂ ਫਿਰ ਮੁੱਲ ਦਾ ਤੇਲ ਆ ਤੇ ਮੁੱਲ ਦਾ ਸਮਾਨ ਆ ਸਾਰਾ।
ਹਾਂ।
ਹੂੰ।
ਤਾਂ ਸ਼ੇਅਰ ਕਰ ਦਿਓ ਜੀ ਵੀਡੀਓ ਚੰਗੀ ਲੱਗੀ ਤਾਂ, ਤੇ ਧੰਨਵਾਦ।
ਹੂੰ।